ਗੁਰੂ ਦੀ ਬਖਸ਼ਿਸ਼ ਬਹੁਤ ਵੱਡੀ ਹੁੰਦੀ ਹੈ, ਕਰਾਮਾਤ ਬਹੁਤ ਛੋਟੀ ਚੀਜ਼ ਹੈ। ਇਹ ਬੱਚਾ ਮੈਂ ਤੁਹਾਨੂੰ ਮਿਲਾਉਣਾ ਚਾਹੁੰਦਾ। ਪਹਿਲਾਂ ਬੱਚੇ, ਆਪਣਾ ਨਾਮ ਦੱਸੋ।
ਗੁਣਵੀਰ ਸਿੰਘ।
ਕੀ ਨਾਮ ਹੈ?
ਗੁਣਵੀਰ।
ਗੁਣਵੀਰ ਸਿੰਘ। ਬੱਚੇ ਦੀ ਉਮਰ ਹੈ 5 ਸਾਲ। ਕੋਈ ਦੱਸ ਸਕਦਾ ਕਿੰਨੀਆਂ ਬਾਣੀਆਂ ਕੰਠ ਕੀਤੀਆਂ ਹੋਣਗੀਆਂ? 14 ਬਾਣੀਆਂ ਯਾਦ ਨੇ, 14।
ਬੋਲੇ ਸੋ ਨਿਹਾਲ।
5 ਸਾਲ ਦੀ ਉਮਰ ਤੇ 14 ਬਾਣੀਆਂ ਯਾਦ ਨੇ। ਕਿਤੋਂ ਵੀ ਬਾਣੀ ਸੁਣ ਲਓ। ਮੈਨੂੰ ਲੱਗਿਆ ਵੀ ਐਵੇਂ ਹੀ ਮਾਰਦੇ ਹੋਣੇ ਆ, ਵੀ ਕਿਤੋਂ ਬਾਣੀ ਪੁੱਛ ਕੇ ਵੇਖੀਏ। ਚਲੋ ਆਪਾਂ ਇਹਨੂੰ ਪੁੱਛਦੇ ਆ ਵੀ ਆਨੰਦ ਸਾਹਿਬ ਤੋਂ ਬੇਟੇ ਸੁਣਾਓ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ।
ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਈ, ਇਕ ਵੇਖ ਪਰਸਨ ਆਇਆ। ਲਬ ਲੋਭ ਹੰਕਾਰ ਚੁਕਾ, ਸਤਿਗੁਰ ਪੱਲਾ ਪਾਇਆ।
ਵਾਹ, ਵਾਹ, ਵਾਹ। ਸਵਈਆਂ ਦੇ ਵਿੱਚੋਂ ਦੀ ਮੈਨੂੰ ਸੁਣਾਓ ਉੱਥੋਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਾਹੂ ਲੈ ਪਾਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ।
ਕਨਫਿਊਜ਼ ਨਹੀਂ ਹੁੰਦਾ।
ਕਾਹੂ ਲਖਿਓ ਰਵਾਚੀ ਦਿਸ਼ਾ ਮੈਂ, ਕਾਹੂ ਬਛਾ ਕੋ ਸੀਸ ਨਿਵਾਇਓ। ਕਹੂੰ ਭੂਤਾਨ ਕੋ ਪੂਜਤ ਹੈ ਪਸ, ਕਹੂੰ ਮ੍ਰਿਤਾਨ ਕੋ ਪੂਜਨ ਤਾਇ। ਕੂੜ ਕ੍ਰਿਆ ਔਰ ਜੋ ਸਭ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਚੌਪਈ ਸਾਹਿਬ ਤੋਂ ਸੁਣਾ ਉੱਥੋਂ। ਨਿਰੰਕਾਰ ਨਿਰਬਿਕਾਰ ਨਿਰਲੰਭ ਆਦਿ ਅਨੀਲ।
ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ।
ਅੱਛਾ, ਮੈਨੂੰ ਜਪਜੀ ਸਾਹਿਬ ਦੇ ਵਿੱਚੋਂ ਸੁਣਾਓ ਉੱਥੋਂ, ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋ ਕਹੇ ਪਿਛੇ ਪਛਤਾਏ, ਕਾਗਦ ਕਲਮ ਨ ਲਿਖਨਹਾਰ, ਮੰਨੇ ਕਾਬੇ ਕਰਨ ਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਕਲ ਭਵਨ ਕੀ ਸੁਧ, ਮੰਨੈ ਮੂੰਹ ਚੋਟਾ ਨਾ ਖਾਏ।
ਸ਼ਾਬਾਸ਼ ਬੱਚੇ। ਗੁਰੂ ਦੀ ਬਖਸ਼ਿਸ਼ ਹੋ ਜਾਣਾ। ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ। ਜਿਹਦੇ ਤੇ ਨਦਰ ਕਰਮ ਹੋ ਜਾਏ ਗੁਰੂ ਦੀ, ਉਹਦੇ ਹਿਰਦਿਆਂ ਵਿੱਚ ਵਸ ਜਾਂਦੀ ਹੈ। 5 ਸਾਲ ਦੀ ਉਮਰ ਬੱਚੇ ਤੇ ਸਤਿਗੁਰੂ ਜੀ ਦੀ ਇਦਾਂ ਦੀ ਬਖਸ਼ਿਸ਼ ਹੋਈ ਹੈ ਕਿ 14 ਬਾਣੀਆਂ ਯਾਦ ਨੇ। ਹੋਰ ਕਿਹੜੀ ਬਾਣੀ ਯਾਦ ਹੈ ਬੇਟੇ?
ਰਾਗ ਮਾਲਾ।
ਰਾਗ ਮਾਲਾ। ਚੱਲ ਰਾਗ ਮਾਲਾ ਸੁਣਾ ਦੇ ਥੋੜ੍ਹੀ ਜਿਹੀ।
ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਾਪੇ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈਖਰੀ, ਪੰਚ ਰਾਗਨੀ ਸੰਗ ਉਚਰੀ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੇ ਬੰਗਲੀ। ਪੁਨਸ ਲੇਖੀ ਕੀ ਪਈ ਬਾਰੀ, ਇਹ ਭੈਰੋ ਕੀ ਪਾਚੋ ਨਾਰੀ। ਪੰਚਮ ਹਰ।
ਬਸ, ਬਸ, ਬਸ। ਇਹ ਰੂਹ ਹੈ ਕੋਈ, ਇਹ ਕੋਈ ਜਨਮ ਨਹੀਂ ਹੋਇਆ, ਇਹ ਬੱਚੇ ਦੀ ਕਿਸੇ ਦੀ ਰੂਹ ਹੈ ਕੋਈ, ਇਹ ਕੋਈ ਭਗਤੀ ਸ਼ਕਤੀ ਵਾਲੀ ਰੂਹ ਆ ਗਈ ਹੈ ਸਾਡੇ ਵਿੱਚ, ਜਿਹੜੀ ਕਿ ਇਹਦੀ ਪਿਛਲੀ ਭਗਤੀ, ਪਿਛਲੇ ਕਰਮ, ਜਿਹੜੇ ਪੂਰਬਲੇ ਕਰਮ ਨੇ, ਉਹ ਪ੍ਰਗਟ ਹੋ ਗਏ ਨੇ। ਪੂਰਬ ਕਰਮ ਕੇ ਅੰਕੁਰ ਜਬ ਪ੍ਰਗਟੇ ਭੇਟਿਓ ਰਿਜ਼ਕ ਪੁਰਖ ਬੈਰਾਗੀ। ਮੈਂ ਤੇ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਸਤਿਗੁਰਾਂ ਦੀ ਜੋ ਬਖਸ਼ਿਸ਼ਾਂ ਅੱਜ ਵੇਖਣ ਨੂੰ ਮਿਲ ਰਹੀਆਂ ਨੇ ਕਿ ਵਾਕਈ ਕਰਾਮਾਤਾਂ ਹੁੰਦੀਆਂ ਨੇ। ਵਾਕਈ ਇੰਨੀ ਛੋਟੀ ਉਮਰ ਦੇ ਵਿੱਚ ਆਪਣੀ ਪੜ੍ਹਾਈ ਦੇ ਨਾਲ ਨਾਲ ਇੰਨੀ ਬਾਣੀ ਯਾਦ ਕੀਤੀ ਜਾ ਸਕਦੀ ਹੈ। ਮੈਂ ਤੇ ਜੋ ਇਹਦੇ ਮਾਤਾ ਪਿਤਾ ਨੇ, ਉਹਨਾਂ ਨੂੰ ਸਟੇਜ ਤੇ ਬੁਲਾਉਣਾ ਚਾਹੁੰਦਾ। ਇਹਦਾ ਬੱਚੇ ਦਾ ਸਨਮਾਨ ਕਰਨਾ ਵੀ ਬੜਾ ਜ਼ਰੂਰੀ ਹੈ।